ਚਾਹੀਦਾ। ਮੈਂ ਇੱਕ ਛੋਟੀ ਜਿਹੀ ਉਦਾਹਰਨ ਹੋਰ ਦੇਵਾਂ। ਗੁਰੂ ਅਮਰਦਾਸ ਮਹਾਰਾਜ ਤੀਸਰੇ ਪਾਤਸ਼ਾਹ, ਉਮਰ ਵਡੇਰੀ ਹੋ ਗਈ। ਬੀਬੀ ਭਾਨੀ ਜੀ ਸਤਿਗੁਰਾਂ ਜੀ ਦੇ ਸੁਪੁੱਤਰੀ, ਤੀਸਰੇ ਪਾਤਸ਼ਾਹ ਬਾਬਾ ਅਮਰਦਾਸ ਜੀ ਦੀ ਪੁੱਤਰੀ ਬੀਬੀ ਭਾਨੀ, ਵਡੇਰੀ ਉਮਰ ਹੈ, ਰੋਜ਼ ਇਸ਼ਨਾਨ ਕਰਾਉਂਦੇ ਨੇ ਗੁਰੂ ਪਿਤਾ ਜੀ ਦਾ। ਇੱਕ ਦਿਨ ਇਸ਼ਨਾਨ ਕਰਾ ਰਹੇ ਨੇ, ਜਦੋਂ ਇਸ਼ਨਾਨ ਕਰਾ ਰਹੇ ਨੇ, ਸੁਰਤੀ ਜਿਹੜੀ ਪੀੜ੍ਹੀ ਤੇ ਸਤਿਗੁਰੂ ਬਹਿ ਕੇ ਇਸ਼ਨਾਨ ਕਰ ਰਹੇ ਨੇ ਬਾਬਾ ਅਮਰਦਾਸ ਮਹਾਰਾਜ, ਬੀਬੀ ਭਾਨੀ ਦੀ ਨਿਗਾਹ ਪਈ ਤੇ ਉਹਦਾ ਇੱਕ ਪਾਵਾ ਤਿੜਕਿਆ ਹੋਇਆ ਏ ਤੇ ਉਹ ਪੀੜ੍ਹੀ ਤੋਂ ਜੁਦਾ ਹੋ ਰਿਹਾ ਏ, ਟੁੱਟ ਰਿਹਾ ਏ। ਹੁਣ ਪੀੜ੍ਹੀ ਤੋਂ ਪਾਵਾ ਟੁੱਟਣ ਲੱਗਿਆ। ਬੀਬੀ ਭਾਨੀ ਨੇ ਚਾਰ ਚੁਫੇਰੇ ਵੇਖਿਆ, ਮੈਂ ਕੁਝ ਲਾ ਦੇਵਾਂ ਥੱਲੇ, ਸਤਿਗੁਰਾਂ ਦੀ ਵਡੇਰੀ ਉਮਰ ਹੈ, ਡਿੱਗ ਨਾ ਪੈਣ ਪੀੜ੍ਹੀ ਤੋਂ। ਚਾਰ ਚੁਫੇਰੇ ਕੁਝ ਦਿਸਿਆ ਨਾ, ਐਨੇ ਨੂੰ ਪੀੜ੍ਹੀ ਦਾ ਪਾਵਾ ਟੁੱਟ ਗਿਆ। ਬੀਬੀ ਭਾਨੀ ਜੀ ਨੇ ਆਪਣਾ ਹੱਥ ਪਾਵੇ ਥੱਲੇ ਦੇ ਦਿੱਤਾ, ਪਾਵੇ ਦਾ ਬੈਲੈਂਸ ਬਣਾ ਦਿੱਤਾ। ਇੱਕ ਹੱਥ ਨਾਲ ਉਸੇ ਤਰ੍ਹਾਂ ਸਤਿਗੁਰਾਂ ਦਾ ਇਸ਼ਨਾਨ ਕਰਾਉਂਦੇ ਰਹੇ। ਹੁਣ ਟੁੱਟਣ ਕਰਕੇ ਉਹ ਖਲਪਾੜ ਕਹਿ ਲੋ, ਤਿੱਖਾ ਕਹਿ ਲੋ, ਬੀਬੀ ਭਾਨੀ ਜੀ ਦੇ ਹੱਥ ਵਿੱਚ ਚੁੱਭਿਆ ਤੇ ਹੱਥ ਨੂੰ ਕ੍ਰੋਸ ਕਰ ਗਿਆ ਉਹ ਲੱਕੜ ਪਾਵੇ ਦੀ। ਹੁਣ ਜਦੋਂ ਹੱਥ ਵਿੱਚ ਖੁੱਭ ਗਈ, ਬਲੱਡ ਖੂਨ ਵਹਿਣਾ ਸ਼ੁਰੂ ਹੋ ਗਿਆ। ਪਾਣੀ ਵਿੱਚ ਜਿਹੜੇ ਵਿੱਚ ਸਤਿਗੁਰੂ ਇਸ਼ਨਾਨ ਕਰ ਰਹੇ ਨੇ, ਪਾਣੀ ਗੰਧਲਾ ਹੋਣਾ ਸ਼ੁਰੂ ਹੋ ਗਿਆ। ਬਾਬੇ ਅਮਰਦਾਸ ਦੀ ਤੀਸਰੇ ਪਾਤਸ਼ਾਹ ਦੀ ਨਿਗਾਹ ਪਈ, ਆਖਿਆ, ਧੀ ਰਾਣੀਏ, ਇਹ ਪਾਣੀ ਦੇ ਵਿੱਚ ਬਲੱਡ ਕਿਉਂ ਵਹਿ ਰਿਹਾ ਏ? ਆਖਿਆ, ਪਿਤਾ ਜੀ, ਮੈਂ ਤੁਹਾਨੂੰ ਇਸ਼ਨਾਨ ਕਰ ਕਰਾ ਰਹੀ ਸੀ, ਅਚਾਨਕ ਮੇਰੀ ਪਾਵੇ ਤੇ ਨਿਗਾਹ ਪਈ, ਪਾਵਾ ਟੁੱਟ ਗਿਆ, ਹੋਰ ਕੁਝ ਲਾਉਣ ਨੂੰ ਨਾ ਦਿਸਿਆ ਤੇ ਮੈਂ ਥੱਲੇ ਹੱਥ ਕਰ ਦਿੱਤਾ। ਉਹ ਪਾਵਾ ਤਿੱਖਾ ਹੋਣ ਕਰਕੇ ਮੇਰੇ ਹੱਥ ਵਿੱਚ ਚੁੱਭ ਗਿਆ, ਹੱਥ ਵਿੱਚ ਖੁੱਭ ਗਿਆ। ਬਾਬੇ ਅਮਰਦਾਸ ਇੱਕੋ ਦਮ ਖੜੇ ਹੋਣ ਦਾ ਯਤਨ ਕੀਤਾ। ਸਰੀਰ ਵਡੇਰਾ ਸੀ, ਕਰੀਬ ਸਾਢੇ ਕੁ ਬਹੱਤਰ ਸਾਲ ਦੀ ਉਮਰ ਸੀ।
ਤੇ ਹੁਣ ਉਮਰ ਵਡੇਰੀ ਹੈ, ਫਿਰ ਵੀ ਕੋਸ਼ਿਸ਼ ਕੀਤੀ, ਖੜਾ ਹੋਏ, ਹੱਥ ਪੀਵੀ ਪੀੜ੍ਹੀ ਦੇ ਪਾਵੇ ਵਿੱਚ ਪਰੋਇਆ ਗਿਆ, ਹੱਥ ਖਿੱਚਿਆ, ਕੱਢਿਆ, ਹੱਥ ਉੱਤੇ ਪੱਟੀ ਬੰਨੀ। ਆਖਿਆ, ਧੀਏ, ਐਨੀ ਸੇਵਾ ਤੂੰ ਆਪਣੇ ਗੁਰੂ ਪਿਤਾ ਦੀ ਕਰ ਰਹੀ ਏ, ਉਹ ਪਰਮਾਤਮਾ ਤੈਨੂੰ ਸਾਰੇ ਸੁੱਖ ਦੇ ਦੇਵੇ। ਅੱਜ ਤੂੰ ਜੋ ਬੱਤੀ ਦੰਦਾਂ ਵਿੱਚੋਂ ਮੰਗੇਂਗੀ, ਤੈਨੂੰ ਗੁਰੂ ਨਾਨਕ ਦੇ ਦਰ ਤੋਂ ਲੈ ਦਿਆਂਗੇ। ਅੱਜ ਦੱਸ ਤੇਰੇ ਲਈ ਕੀ ਅਰਦਾਸ ਕਰੀਏ, ਤੈਨੂੰ ਕੀ ਦਈਏ? ਮਾਤਾ ਪਿਤਾ ਦੀ ਸੇਵਾ ਵਿੱਚ ਐਨੇ ਸੁੱਖ ਨੇ, ਜੋ ਮੰਗੀਏ ਮਿਲ ਜਾਂਦਾ ਹੈ। ਤੇ ਬੀਬੀ ਭਾਨੀ ਨੇ ਫਿਰ ਮੰਗਣ ਦੀ ਜਾਂਚ ਹੋਵੇ। ਬੀਬੀ ਭਾਨੀ ਨੇ ਇੱਕ ਬਚਨ ਕੀਤਾ ਕਿ ਗੁਰੂ ਪਿਤਾ ਜੀ, ਉਹ ਤਿੰਨ ਪੀੜ੍ਹੀਆਂ ਹੋ ਗਈਆਂ, ਤੁਸੀਂ ਤੀਸਰੀ ਪੀੜ੍ਹੀ ਤੇ ਹੋ, ਤੀਸਰੀ ਗੁਰਤਾ ਗੱਦੀ ਤੇ ਹੋ। ਗੁਰੂ ਨਾਨਕ ਦੇਵ ਮਹਾਰਾਜ ਨੇ ਘਰ ਦੇ ਵਿੱਚ ਗੁਰਤਾ ਗੱਦੀ ਨਹੀਂ ਦਿੱਤੀ। ਉਹਦਾ ਕਾਰਨ ਇਹ ਨਹੀਂ ਸੀ ਕਿ ਪੁੱਤਰ ਲਾਇਕ ਨਹੀਂ ਸੀ।